ਹੈ ਤਾਂ ਮੁਸ਼ਕਲ ਬਹੁਤ ਹੁੰਦੀ ਆ, ਪਰ ਫਿਰ ਵੀ ਅਸੀਂ ਹਮੇਸ਼ਾ ਦਵਾਂਗੇ, ਗਰਮੀ ਵਿੱਚ ਵੀ ਤੇ ਸਰਦੀ ਵਿੱਚ ਵੀ।
ਕਿਆ ਬਾਤ ਹੈ!
ਮੱਕੀ ਦੀ ਰੋਟੀ, ਹਾਂਜੀ, ਤੇ ਸਰੋਂ ਦਾ ਸਾਗ ਸਪੈਸ਼ਲ ਅਸੀਂ ਆਪਣੇ ਖੇਤਾਂ ਵਿੱਚ ਬੀਜਿਆ ਹੋਇਆ ਵਾ। ਇਹ ਹਮੇਸ਼ਾ ਅਸੀਂ ਇਹ ਤੇ ਚੁੱਲ੍ਹੇ ਤੇ ਹੀ ਤਿਆਰ ਕਰਦੇ ਆ।
ਰੋਟੀਆਂ ਵੀ ਜਿਹੜੀਆਂ ਨੇ ਚੁੱਲ੍ਹੇ ਤੇ ਬਣ ਰਹੀ ਹੈ। ਤੇ ਗੱਲ ਕਰੀਏ ਸਾਗ ਦੀ, ਸਾਗ ਵੀ ਜਿਹੜਾ ਆ ਚਾਰ ਘੰਟੇ ਤੱਕ ਚੁੱਲ੍ਹੇ ਤੇ ਬਣਦਾ।
ਸਪੈਸ਼ਲ ਇਹ ਮੱਕੀ ਦੀ ਰੋਟੀ ਤੇ ਸਰੋਂ ਦਾ ਸਾਗ, ਲੱਸੀ, ਇਹ ਸਪੈਸ਼ਲ ਆ ਸਾਡਾ। ਘਰ ਦਾ ਮੱਖਣ ਆ ਸਾਡਾ, ਘਰ ਦੀ ਲੱਸੀ ਆ ਤੇ ਘਰੇ ਹੀ ਸਾਰਾ ਕੁਝ ਤਿਆਰ ਆਪ ਕਰਦੇ ਆ।
ਕਿਆ
ਸਾਡੇ ਮਤਲਬ ਬੀਬੀਆਂ ਸਾਰਾ ਕੁਝ ਆਪ ਹੀ ਕਰਦੀਆਂ ਨੇ। ਪੁਰਾਣਾ ਵੈਸੇ ਮਿਲ ਨਹੀਂ ਰਿਹਾ, ਸਭ ਕੁਝ ਇੱਥੇ ਮਿਲਦਾ ਪਿਆ ਵਾ ਆਪਣੇ।
ਮੈਂ ਅ, ਜੀ ਬਿਲਕੁਲ। ਲੱਸੀ ਹੈ, ਸ- ਸਾਗ ਹੈ, ਮੱਖਣ ਜਿਹੜਾ ਹੈ ਵਾਈਟ ਹੈ ਤੇ ਨਾਲ ਮੱਕੀ ਦੀ ਰੋਟੀ ਹੈ।
ਜੀ, ਇਹ ਜਿਵੇਂ ਹੁਣ ਅਸੀਂ ਹੈ ਤਾਂ ਮੁਸ਼ਕਲ ਬਹੁਤ ਹੁੰਦੀ ਆ, ਪਰ ਫਿਰ ਵੀ ਅਸੀਂ ਮ- ਹਮੇਸ਼ਾ ਦਵਾਂਗੇ, ਗਰਮੀ ਵਿੱਚ ਵੀ ਤੇ ਸਰਦੀ ਵਿੱਚ ਵੀ।
ਕਿਆ ਬਾਤ ਹੈ!
ਮੱਕੀ ਦੀ ਰੋਟੀ, ਹਾਂਜੀ, ਤੇ ਸਰੋਂ ਦਾ ਸਾਗ ਤੇ ਸਪੈਸ਼ਲ ਅਸੀਂ ਆਪਣੇ ਖੇਤਾਂ ਵਿੱਚ ਬੀਜਿਆ ਹੋਇਆ ਵਾ। ਤਿੰਨ ਚਾਰ ਘੰਟੇ ਤਾਂ ਲੱਗਦੇ ਹੀ ਆ ਜੀ।
ਕਿਆ
ਇਹ ਹਮੇਸ਼ਾ ਅਸੀਂ ਇਹ ਤੇ ਚੁੱਲ੍ਹੇ ਤੇ ਹੀ ਤਿਆਰ ਕਰਦੇ ਆ।
ਮੈਂ ਤਾਂ ਕਹੂੰਗੀ ਕੈਮਰਾ ਪਰਸਨ ਨੂੰ ਇੱਕ ਵਾਰ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀ ਕਰਨ।
ਹਾਂਜੀ,
ਰੋਟੀਆਂ ਵੀ ਜਿਹੜੀਆਂ ਨੇ ਚੁੱਲ੍ਹੇ ਤੇ ਬਣ ਰਹੀ ਹੈ। ਤੇ ਗੱਲ ਕਰੀਏ ਸਾਗ ਦੀ, ਸਾਗ ਵੀ ਜਿਹੜਾ ਆ ਚਾਰ ਘੰਟੇ ਤੱਕ ਚੁੱਲ੍ਹੇ ਤੇ ਬਣਦਾ।
ਸਾਰੇ ਕਹਿ ਕੇ ਜਾਂਦੇ ਆ ਜੀ ਬਹੁਤ ਵਧੀਆ, ਬਹੁਤ ਟੇਸਟੀ ਆ। ਜਿਵੇਂ ਚਲੋ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਕੋਸ਼ਿਸ਼ ਕਰਾਂਗੇ ਵੀ ਜਿਵੇਂ ਪਿੱਤਲ ਦੇ ਗਲਾਸ ਵਗੈਰਾ, ਪਿੱਤਲ ਦੇ ਭਾਂਡਿਆਂ ਦੇ ਵਿੱਚ ਤੇ ਉਹ ਸਰਬਲੋ ਦੇ ਭਾਂਡਿਆਂ ਵਿੱਚ ਅਸੀਂ ਦੇ ਸਕੀਏ।
ਕਿਆ
ਕੋਸ਼ਿਸ਼ ਸਾਡੀ ਇਹ ਆ, ਮਤਲਬ ਆਉਣ ਵਾਲੇ ਸਮੇਂ ਦੇ ਵਿੱਚ ਵੀ ਚਲੋ ਬਿਮਾਰੀਆਂ ਤੋਂ ਬਚਾਅ ਰਹਿੰਦਾ ਵਾ।
ਕਿਆ ਬਾਤ ਹੈ! ਮਤਲਬ
ਜਿਵੇਂ ਉਹਦੇ ਵਿੱਚ ਸਾਗ ਹੁੰਦਾ, ਫੁਲਕੇ ਹੁੰਦੇ ਆ, ਅਚਾਰ ਹੁੰਦਾ ਤੇ ਮੱਖਣ ਹੁੰਦਾ ਵਾ ਨਾਲ।
ਜੀ ਜੀ। ਤੇ ਨਾਲ
ਹਾਂਜੀ, ਤੇ ਲੱਸੀ ਨਾਲ, ਲੱਸੀ, ਹਾਂਜੀ। ਸਪੈਸ਼ਲ ਸਪੈਸ਼ਲ ਇਹ ਮੱਕੀ ਦੀ ਰੋਟੀ ਤੇ ਸਰੋਂ ਦਾ ਸਾਗ, ਲੱਸੀ, ਇਹ ਸਪੈਸ਼ਲ ਆ ਸਾਡਾ।
ਜੀ।
ਹਾਂਜੀ, ਜਿਹੜਾ ਵੀ ਖਾ ਕੇ ਜਾਂਦਾ ਬਹੁਤ ਖੁਸ਼ ਹੁੰਦਾ ਤੇ ਬਹੁਤ ਵਧੀਆ ਲੱਗਦਾ ਅਗਲੇ ਨੂੰ ਵੀ ਚਲੋ ਪੁਰਾਣਾ ਵੈਸੇ ਮਿਲ ਨਹੀਂ ਰਿਹਾ, ਸਭ ਕੁਝ ਇੱਥੇ ਮਿਲਦਾ ਪਿਆ ਵਾ ਆਪਣੇ।
ਮੈਂ ਅ, ਜੀ ਬਿਲਕੁਲ। ਤੁਸੀਂ ਦੇਖ ਸਕਦੇ ਹੋ ਫਾਈਨਲੀ ਸਾਗ ਦੀ ਜਿਹੜੀ ਲੁੱਕ ਆ ਤੁਹਾਨੂੰ ਦੇਖਣ ਨੂੰ ਮਿਲੀ ਮਿਲਣ ਵਾਲੀ ਹੈ। ਲੱਸੀ ਹੈ, ਸ- ਸਾਗ ਹੈ, ਮੱਖਣ ਜਿਹੜਾ ਹੈ ਵਾਈਟ ਹੈ ਤੇ ਨਾਲ ਮੱਕੀ ਦੀ ਰੋਟੀ ਹੈ।
ਘਰ ਦਾ ਮੱਖਣ ਆ ਸਾਡਾ, ਘਰ ਦੀ ਲੱਸੀ ਆ ਤੇ ਘਰੇ ਹੀ ਸਾਰਾ ਕੁਝ ਤਿਆਰ ਆਪ ਕਰਦੇ ਆ।
ਕਿਆ
ਸਾਡੇ ਮਤਲਬ ਬੀਬੀਆਂ ਸਾਰਾ ਕੁਝ ਆਪ ਹੀ ਕਰਦੀਆਂ ਨੇ ਹੱਥੀਂ।
ਜੀ।
ਹਾਂਜੀ, ਸਾਗ ਵਗੈਰਾ ਵੀ ਆਪ ਹੱਥੀਂ ਉਹ ਕੱਟਣਾ ਉਹਨਾਂ ਨੇ, ਘੋਟਣੀ ਨਾਲ ਘੋਟ ਕੇ।
ਅੱਛਾ।
ਹਾਂਜੀ, ਇਹ ਪੰਜਾਹ ਰੁਪਏ ਦੀ ਪਲੇਟ ਆ ਜੀ।
ਕਿਆ ਬਾਤ ਹੈ! ਪੰਜਾਹ ਦੇ ਵਿੱਚ ਤੁਹਾਨੂੰ ਸਾਗ, ਮੱਕੀ ਦੀ ਰੋਟੀ ਤੇ ਨਾਲ ਲੱਸੀ ਵੀ ਮਿਲਣ ਵਾਲੀ ਹੈ। ਜੇ ਮੈਮ ਸਾਗ ਦੁਬਾਰਾ ਲੈਣਾ ਹੋਵੇ ਫਿਰ?
ਕੋਈ ਗੱਲ ਨਹੀਂ, ਥੋੜਾ ਬਹੁਤੇ ਤਾਂ ਨਹੀਂ ਪੈਸੇ ਲਾਉਂਦੇ। ਜੇ ਜਿਵੇਂ ਜ਼ਿਆਦਾ ਅਗਲੇ ਨੇ ਪੈਕਿੰਗ ਵਗੈਰਾ ਕਰਾਉਣੀ ਆ ਜ਼ਿਆਦਾ, ਫਿਰ ਤਾਂ ਲੱਗਣੇ ਆ। ਲੁਧਿਆਣੇ ਤੋਂ ਮਲੇਰਕੋਟਲਾ ਰੋਡ।
ਜੀ।
ਹਾਂਜੀ, ਆ ਕੰਡਾ ਹੈਗਾ ਕੋਲੇ, ਬਿਜਲੀ ਘਰ ਨੇੜੇ ਪੈਂਦਾ, ਆਲਮਗੀਰ ਸਾਹਿਬ ਗੁਰਦੁਆਰਾ ਸਾਹਿਬ ਆ ਕੋਲੇ।
ਜੀ। ਜੀ। ਜੀ।
ਹਾਂਜੀ, ਮੇਨ ਰੋਡ ਤੇ।
ਉਹਦੇ ਸਾਹਮਣੇ।
ਹਾਂਜੀ ਜੀ, ਇਹ ਜਿਵੇਂ ਹੁਣ ਅਸੀਂ ਜੀ ਇਹ ਜਿਵੇਂ ਹੁਣ ਅਸੀਂ ਹੈ ਤਾਂ ਮੁਸ਼ਕਲ ਬਹੁਤ ਹੁੰਦੀ ਆ, ਪਰ ਫਿਰ ਵੀ ਅਸੀਂ ਹਮੇਸ਼ਾ ਦਵਾਂਗੇ, ਗਰਮੀ ਵਿੱਚ ਵੀ ਤੇ ਸਰਦੀ ਵਿੱਚ ਵੀ ਮੱਕੀ ਦੀ ਰੋਟੀ, ਹਾਂਜੀ, ਤੇ ਸਰੋਂ ਦਾ ਸਾਗ ਤੇ ਸਪੈਸ਼ਲ ਅਸੀਂ ਆਪਣੇ ਖੇਤਾਂ ਵਿੱਚ ਬੀਜਿਆ ਹੋਇਆ ਵਾ।
ਕੀ ਬਾਤ ਹੈ,
ਤਿੰਨ ਚਾਰ ਘੰਟੇ ਤਾਂ ਲੱਗਦੇ ਹੀ ਆ ਜੀ।
ਕੀ ਬਾਤ।
ਇਹ ਹਮੇਸ਼ਾ ਅਸੀਂ ਇਹ 'ਤੇ ਚੁੱਲ੍ਹੇ 'ਤੇ ਹੀ ਤਿਆਰ ਕਰਦੇ ਹਾਂ।
ਮੈਂ ਤਾਂ ਕਹੂੰਗੀ ਕੈਮਰਾ ਪਰਸਨ ਨੂੰ ਇੱਕ ਵਾਰ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀ ਕਰਨ।
ਹਾਂਜੀ,
ਰੋਟੀਆਂ ਵੀ ਜਿਹੜੀਆਂ ਨੇ ਚੁੱਲ੍ਹੇ ਤੇ ਬਣ ਰਹੀ ਹੈ ਤੇ ਗੱਲ ਕਰੀਏ ਸਾਗ ਦੀ, ਸਾਗ ਵੀ ਜਿਹੜਾ ਆ ਚਾਰ ਘੰਟੇ ਤੱਕ ਚੁੱਲ੍ਹੇ ਤੇ ਬਣਦਾ।
ਸਾਰੇ ਕਹਿ ਕੇ ਜਾਂਦੇ ਆ ਜੀ ਬਹੁਤ ਵਧੀਆ, ਬਹੁਤ ਟੇਸਟੀ ਆ। ਜਿਵੇਂ ਚਲੋ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਕੋਸ਼ਿਸ਼ ਕਰਾਂਗੇ ਵੀ ਜਿਵੇਂ ਪਿੱਤਲ ਦੇ ਗਲਾਸ ਵਗੈਰਾ, ਪਿੱਤਲ ਦੇ ਭਾਂਡਿਆਂ ਦੇ ਵਿੱਚ ਤੇ ਉਹ ਸਰਬਲੋ ਦੇ ਭਾਂਡਿਆਂ ਵਿੱਚ ਅਸੀਂ ਦੇ ਸਕੀਏ।
ਕਿਆ
ਕੋਸ਼ਿਸ਼ ਸਾਡੀ ਇਹ ਆ, ਮਤਲਬ ਆਉਣ ਵਾਲੇ ਸਮੇਂ ਦੇ ਵਿੱਚ ਵੀ ਚਲੋ ਬਿਮਾਰੀਆਂ ਤੋਂ ਬਚਾਅ ਰਹਿੰਦਾ ਵਾ।
ਕਿਆ ਬਾਤ ਹੈ, ਮਤਲਬ
ਜਿਵੇਂ ਉਹਦੇ ਵਿੱਚ ਸਾਗ ਹੁੰਦਾ, ਫੁਲਕੇ ਹੁੰਦੇ ਆ, ਅਚਾਰ ਹੁੰਦਾ ਤੇ ਮੱਖਣ ਹੁੰਦਾ ਵਾ ਨਾਲ।
ਜੀ ਜੀ ਤੇ ਨਾਲ
ਹਾਂਜੀ, ਤੇ ਲੱਸੀ ਨਾਲ, ਲੱਸੀ, ਹਾਂਜੀ। ਸਪੈਸ਼ਲ ਸਪੈਸ਼ਲ ਇਹ ਮੱਕੀ ਦੀ ਰੋਟੀ ਤੇ ਸਰੋਂ ਦਾ ਸਾਗ, ਲੱਸੀ, ਇਹ ਸਪੈਸ਼ਲ ਆ ਸਾਡਾ।
ਜੀ।
ਹਾਂਜੀ, ਜਿਹੜਾ ਵੀ ਖਾ ਕੇ ਜਾਂਦਾ ਬਹੁਤ ਖੁਸ਼ ਹੁੰਦਾ ਤੇ ਬਹੁਤ ਵਧੀਆ ਲੱਗਦਾ ਅਗਲੇ ਨੂੰ ਵੀ ਚਲੋ ਪੁਰਾਣਾ ਵੈਸੇ ਮਿਲ ਨਹੀਂ ਰਿਹਾ, ਸਭ ਕੁਝ ਇੱਥੇ ਮਿਲਦਾ ਪਿਆ ਵਾ ਆਪਣੇ।
ਮੈਂ ਅ, ਜੀ ਬਿਲਕੁਲ। ਤੁਸੀਂ ਦੇਖ ਸਕਦੇ ਹੋ ਫਾਈਨਲੀ ਸਾਗ ਦੀ ਜਿਹੜੀ ਲੁੱਕ ਆ ਤੁਹਾਨੂੰ ਦੇਖਣ ਨੂੰ ਮਿਲੀ ਮਿਲਣ ਵਾਲੀ ਹੈ। ਲੱਸੀ ਹੈ, ਸ- ਸਾਗ ਹੈ, ਮੱਖਣ ਜਿਹੜਾ ਹੈ ਵਾਈਟ ਹੈ ਤੇ ਨਾਲ ਮੱਕੀ ਦੀ ਰੋਟੀ ਹੈ।
ਘਰ ਦਾ ਮੱਖਣ ਆ ਸਾਡਾ, ਘਰ ਦੀ ਲੱਸੀ ਆ ਤੇ ਘਰੇ ਹੀ ਸਾਰਾ ਕੁਝ ਤਿਆਰ ਆਪ ਕਰਦੇ ਆ।
ਕਿਆ
ਸਾਡੇ ਮਤਲਬ ਬੀਬੀਆਂ ਸਾਰਾ ਕੁਝ ਆਪ ਹੀ ਕਰਦੀਆਂ ਨੇ ਹੱਥੀਂ।
ਜੀ।
ਹਾਂਜੀ, ਸਾਗ ਵਗੈਰਾ ਵੀ ਆਪ ਹੱਥੀਂ ਉਹ ਕੱਟਣਾ ਉਹਨਾਂ ਨੇ ਘੋਟਣੀ ਨਾਲ ਘੋਟ ਕੇ।
ਅੱਛਾ,
ਹਾਂਜੀ, ਇਹ ਪੰਜਾਹ ਰੁਪਏ ਦੀ ਪਲੇਟ ਆ ਜੀ।
ਕਿਆ ਬਾਤ ਹੈ, Punjab ਦੇ ਵਿੱਚ ਤੁਹਾਨੂੰ ਸਾਗ, ਮੱਕੀ ਦੀ ਰੋਟੀ ਤੇ ਨਾਲ ਲੱਸੀ ਵੀ ਮਿਲਣ ਵਾਲੀ ਹੈ। ਜੇ ਮੈਮ ਸਾਗ ਦੁਬਾਰਾ ਲੈਣਾ ਹੋਵੇ ਫਿਰ?
ਕੋਈ ਗੱਲ ਨਹੀਂ, ਥੋੜਾ ਬਹੁਤੇ ਤਾਂ ਨਹੀਂ ਪੈਸੇ ਲਾਉਂਦੇ, ਜੇ ਜਿਵੇਂ ਜ਼ਿਆਦਾ ਅਗਲੇ ਨੇ ਪੈਕਿੰਗ ਵਗੈਰਾ ਕਰਾਉਣੀ ਹੈ ਜ਼ਿਆਦਾ, ਫਿਰ ਤਾਂ ਲੱਗਣੇ ਆ। ਲੁਧਿਆਣੇ ਤੋਂ ਮਲੇਰਕੋਟਲਾ ਰੋਡ, ਹਾਂਜੀ, ਆ ਕੰਡਾ ਹੈਗਾ ਕੋਲੇ, ਬਿਜਲੀ ਘਰ ਨੇੜੇ ਪੈਂਦਾ, ਆਲਮਗੀਰ ਸਾਹਿਬ ਗੁਰਦੁਆਰਾ ਸਾਹਿਬ ਆ ਕੋਲੇ।
ਜੀ ਜੀ। ਜੀ। ਜੀ, ਉਹਦੇ ਸਾਹਮਣੇ।
ਹਾਂਜੀ, ਮੇਨ ਰੋਡ ਤੇ। ਹਾਂਜੀ ਜੀ, ਇਹ ਜਿਵੇਂ ਹੁਣ ਅਸੀਂ।